ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਨਿਸਰ ਰਹੀ ਹੈ, ਕਈ ਥਾਵਾਂ ਦੇ ਉੱਤੇ ਦਾਣੇ ਭਰ ਰਹੇ ਨੇ, ਨਸਾਰਾ ਹੋ ਗਿਆ, ਪੋਲੀਨੇਸ਼ਨ ਹੋ ਗਈ, ਫਲਾਵਰਿੰਗ ਕੰਪਲੀਟ ਹੋ ਗਈ ਹੈ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਜਿਹੜਾ ਦਾਣੇ ਦਾ ਵਜਨ, ਜਿਹੜਾ ਕਿ ਝਾੜ ਦੇ ਵਿੱਚ ਬੜਾ ਮਹੱਤਵਪੂਰਨ ਰੋਲ ਨਿਭਾਉਂਦਾ, ਉਹਦੇ ਕਾਰਨ ਕੀ ਬਣਦੇ। ਦੇਖੋ, ਦੋ ਨੁਕਤੇ ਹੁੰਦੇ ਜਿਹੜੇ ਦਾਣੇ ਦਾ ਵਜਨ ਜਿਨ੍ਹਾਂ 'ਤੇ ਨਿਰਭਰ ਕਰਦਾ। ਇੱਕ ਤਾਂ ਵਰਾਇਟੀ ਆਪਣੀ, ਕਿ ਚੰਗੀ ਵਰਾਇਟੀ ਆਪਣੀ ਲਾਈ ਹੋਵੇ। ਆਪਾਂ ਸਾਰੀਆਂ ਉੱਨਤ ਜਿਹੜੀਆਂ ਕਿਸਮਾਂ ਲਾਉਂਦੇ ਹਾਂ ਚੰਗੇ ਝਾੜ ਵਾਲੀਆਂ, ਪਰ ਇਹ ਤੁਸੀਂ ਦੇਖੋ ਵੀ ਹੁਣ ਆਪਾਂ ਫਰਜ਼ ਕਰ ਲਓ PBW 826 ਲਾਈ ਹੈ, ਜਾਂ PBW 766 ਸੁਨਹਿਰੀ ਲਾਈ ਹੈ, ਜਾਂ 869 ਲਾਈ ਹੈ, ਜਾਂ DBW ਕਿਸਮਾਂ ਲਾਈਆਂ ਨੇ, 222 ਹੈ, 303 ਹੈ, ਜਾਂ 327 ਹੈ, 370, 71, 72, ਜੋ ਵੀ ਜਿਹੜੀ ਵੀ ਵਰਾਇਟੀ ਲਾਈ ਆ। ਹੁਣ ਵੱਖ ਵੱਖ ਕਿਸਾਨ ਵੀਰ ਜੇ ਫਰਜ਼ ਕਰ ਲਓ ਇੱਕੋ ਵਰਾਇਟੀ ਲਾਈ ਆ, ਤਾਂ ਉਹ ਕਿਸੇ ਦੇ ਝਾੜ ਵੱਧਦਾ, ਕਿਸੇ ਦੇ ਘਟਦਾ। ਉਹਦੇ ਵੀ ਅੱਗੇ ਫੈਕਟਰ ਹੁੰਦੇ ਕਿ ਉਹਦੇ ਵਿੱਚ ਬੀ ਕਿੰਨਾ ਪਾਇਆ ਜਾਂ ਫੋਟ ਕਿੰਨੀ ਕੀਤੀ ਹੈ। ਅਤੇ ਇੱਕ ਕਾਰਕ ਇਹ ਵੀ ਹੁੰਦਾ ਕਿ ਦਾਣੇ ਦਾ ਵਜਨ, ਕਿਉਂਕਿ ਇੱਕ ਸਾਰੀ ਜਗ੍ਹਾ ਦੇ ਉੱਤੇ ਹਰੇਕ ਕਿਸਾਨ ਵੀਰ ਦਾ ਇੱਕੋ ਜਿਹਾ ਝਾੜ ਨਹੀਂ ਹੁੰਦਾ। ਉਹੀ PBW 826 ਕਿਸੇ ਦੇ ਵੱਧ ਝੜਦੀ ਹੈ, ਕਿਸੇ ਦੇ ਘੱਟ ਝੜਦੀ ਹੈ, ਜਾਂ 327 ਕੋਈ ਵੀ ਕਿਸਮ, ਉਹਦੇ ਵਿੱਚ ਦਾਣੇ ਦੇ ਵਜਨ ਦਾ ਵੱਡਾ ਰੋਲ ਹੁੰਦਾ। ਜਿਹੜਾ ਸ਼ੇਪ ਸਾਈਜ਼ ਬਣਨਾ, ਇੱਕ ਤਾਂ ਵਰਾਇਟਲ ਕਰੈਕਟਰ ਕਿ ਵਰਾਇਟੀ ਕਿਹੜੀ ਹੈ, ਦੂਸਰਾ ਜਿਹੜਾ ਆਪਾਂ ਉੱਤੋਂ ਨਿਊਟ੍ਰੀਸ਼ਨ ਉਹਨੂੰ ਦਿੰਦੇ ਹਾਂ, ਅਤੇ ਨਸਾਰੇ ਤੋਂ ਬਾਅਦ ਜਿਹੜਾ ਲੰਬਾ ਸਮਾਂ ਜਿਹੜਾ ਹੈਗਾ ਗਰੀਨਰੀ ਉਹਦੀ ਬਰਕਰਾਰ ਰਹਿਣੀ, ਉਹਦੇ ਵਿੱਚ ਇੱਕ ਤਾਂ ਪੰਜ ਮਹੱਤਵਪੂਰਨ ਰੋਲ ਆ, ਪੰਜ ਤੱਤ, ਜਿਹਦੇ ਵਿੱਚ ਨਾਈਟ੍ਰੋਜਨ। ਨਾਈਟ੍ਰੋਜਨ ਨੇ ਤੁਹਾਨੂੰ ਪਤਾ ਕਿ ਕਾਰਬੋਹਾਈਡਰੇਟ ਜਿਹੜੇ ਸਪਲਾਈ ਕਰਨੇ ਆ ਜਾਂ ਜਿਹੜੇ ਪ੍ਰੋਟੀਨ ਕੰਟੈਂਟ ਬਣਨਾ, ਉਹਦੇ ਵਿੱਚ ਸਟਾਰਚ ਦੇ ਵਿੱਚ ਨਾਈਟ੍ਰੋਜਨ ਦਾ ਵੱਡਾ ਰੋਲ ਹੁੰਦਾ ਕਿ ਤੁਸੀਂ ਪਹਿਲੀ ਗੰਢ ਬਣਨ ਵੇਲੇ 50-55 ਦਿਨ 'ਤੇ ਯੂਰੀਆ ਪਾਈ ਹੈ, ਨਾਈਟ੍ਰੋਜਨ ਦਿੱਤੀ ਹੈ ਜਾਂ ਨਹੀਂ ਦਿੱਤੀ। ਪਹਿਲਾਂ ਬੇਸਲ ਡੋਜ਼ ਜਾਂ ਸਪਲਿਟ ਡੋਜ਼, ਹਲਕੀਆਂ ਜ਼ਮੀਨਾਂ 'ਚ ਆਪਾਂ ਦੋ ਤਿੰਨ ਵਾਰ ਮਤਲਬ ਸਪਲਿਟ ਡੋਜ਼ ਕਰ ਸਕਦੇ, ਲੀਚ ਡਾਊਨ ਨਾ ਹੋਵੇ। ਫਾਸਫੋਰਸ ਆ ਜਿਹੜਾ ਤੁਹਾਨੂੰ ਪਤਾ ਕਿ ਐਨਰਜੀ ATP synthesis ਦੇ ਵਿੱਚ, ਕਾਰਬੋਹਾਈਡਰੇਟ ਦੇ ਵਿੱਚ ਮਦਦ ਕਰਦਾ ਕਿ ਇਹਨੂੰ ਨਾਲ ਦੀ ਨਾਲ ਜਿਹੜੀ ਤਾਕਤ ਦੇਣੀ ਹੈ, ਖੁਰਾਕ ਐਨਰਜੀ ਦੇਣੀ ਉਹਨੂੰ। ਅਤੇ ਪੋਟਾਸ਼ ਦਾ ਵੱਡਾ ਰੋਲ ਹੁੰਦਾ ਕਿ ਇੱਕ ਤਾਂ ਉਹ ਦਾਣਿਆਂ ਭਰਨ ਦਾ ਟਾਈਮ ਵਧਾਉਂਦਾ, ਦੂਸਰਾ ਉਹ ਜਿਹੜਾ ਮਟੀਰੀਅਲ ਸਟੋਰ ਕੀਤਾ ਹੁੰਦਾ ਨਾ, ਉਹਨੂੰ ਰੀਡਿਸਟਰੀਬਿਊਟ ਬੂਟੇ ਦੇ ਵਿੱਚ ਉਹਨੂੰ ਮੂਵਮੈਂਟ ਕਰਨੀ ਵੀ ਉਹ ਅੱਗੇ ਪਹੁੰਚ ਸਕਣ। ਨਸਾਰੇ ਤੋਂ ਬਾਅਦ ਪੋਲੀਨੇਸ਼ਨ ਜਦੋਂ ਕੰਪਲੀਟ ਹੋ ਗਿਆ, ਐਮਬਰੀਓ ਅਤੇ ਐਂਡੋਸਪਰਮ ਬਣਨ ਲੱਗ ਪਿਆ, ਤਾਂ ਦਾਣੇ ਵੱਲ ਨੂੰ ਜਿਹੜੇ ਉਹ ਕਾਰਬੋਹਾਈਡਰੇਟ, ਸਟਾਰਚ, ਪ੍ਰੋਟੀਨਸ ਲੈ ਕੇ ਜਾਣੇ ਅਤੇ ਟਰਾਂਸਪੀਰੇਸ਼ਨ ਮੂਵਮੈਂਟ ਕਾਇਮ ਰੱਖਣੀ ਹੈ। ਜੇ ਪੋਟਾਸ਼ ਦੀ ਘਾਟ ਪੈਂਦੀ ਜਾਂ ਮੌਕੇ 'ਤੇ ਆਪਾਂ ਨਹੀਂ ਦਿੰਦੇ, ਫਰਜ਼ ਕਰ ਲਓ ਆਪਾਂ ਸਪਰੇਅ ਜਿਵੇਂ ਆਪਾਂ ਕਰਦੇ ਹੁੰਦੇ ਹਾਂ NPK ਦੀ, ਤਾਂ ਉਹਦੇ ਵਿੱਚ ਫਰਕ ਪੈਂਦਾ, ਗ੍ਰੇਨ ਫਿਲਿੰਗ ਟਾਈਮ ਘੱਟਦਾ, ਫਿਰ ਲੰਬਾ ਸਮਾਂ ਗਰੀਨਰੀ ਬਣਾ ਕੇ ਰੱਖਦਾ ਜਿਹੜਾ ਪੋਟਾਸ਼ ਆ।
ਮੈਂਗਨੀਜ਼ ਅਤੇ ਜ਼ਿੰਕ ਜਿਹੜੇ ਨਾਈਟ੍ਰੋਜਨ ਮੈਟਾਬੋਲਿਜ਼ਮ ਦੇ ਵਿੱਚ, ਹਾਜ਼ਮ ਦੇ ਵਿੱਚ, ਫੋਟੋ ਸਿਸਟਮ ਦੇ ਵਿੱਚ, ਫੋਟ ਦੇ ਵਿੱਚ ਅਤੇ ਜਿਹੜਾ ਆਪਣਾ ਜਿਵੇਂ ਨਾਈਟ੍ਰੋਜਨ ਜਦੋਂ ਆਪਾਂ ਫਸਟ ਨੋਡ 'ਤੇ ਦੇਤੀ, ਉਦੋਂ ਬਾਅਦ ਕਿਉਂਕਿ ਅਪਟੇਕ ਬੂਟਾ ਨਹੀਂ ਕਰਦਾ, ਉਹਦੇ ਵਿੱਚ ਮੈਟਾਬੋਲਿਜ਼ਮ ਬੂਟੇ ਨੇ ਜਿਹੜੀ ਕਰਨੀ ਆ, ਉਹਦੇ ਵਿੱਚ ਮੈਂਗਨੀਜ਼ ਜ਼ਿੰਕ ਦਾ ਵੱਡਾ ਰੋਲ ਹੁੰਦਾ। ਤਾਂ ਹੀ ਮੈਂ ਸਪਰੇਆਂ ਤੁਹਾਡੇ ਤੋਂ ਕਰਵਾਉਣਾ ਹੁੰਦਾ, ਜਿਹੜਾ ਫਾਰਮੂਲਾ ਆਪਣੇ ਵਾਲਾ। ਫੇਰ ਆ ਗਏ ਤਿੰਨ ਸਾਵਧਾਨੀ, ਤਿੰਨ ਜਿਹੜੇ ਆਪਾਂ ਖਾਸ ਨੁਕਤਿਆਂ ਦਾ ਧਿਆਨ ਰੱਖਣਾ ਹੁੰਦਾ। ਇੱਕ, ਪਾਣੀ ਸਹੀ ਸਮੇਂ ਦੇ ਉੱਤੇ, ਕਿਉਂਕਿ ਮੌਸਮ ਆਪਣੇ ਹੱਥ 'ਚ ਨਹੀਂ ਹੁੰਦਾ, ਟੈਂਪਰੇਚਰ ਵੱਧ ਹੁੰਦਾ, ਘੱਟ ਹੁੰਦਾ। ਟਾਈਮ ਜਿਹੜਾ ਸਹੀ ਸਮੇਂ 'ਤੇ ਪਾਣੀ ਦੇਣਾ ਜ਼ਮੀਨ ਦੇ ਆਪਦੀ ਦੇ ਹਿਸਾਬ ਦੇ ਨਾਲ। ਅਤੇ ਬਿਮਾਰੀ ਦੀ ਮੈਨੇਜਮੈਂਟ, ਕਿਉਂਕਿ ਖਾਸ ਤੌਰ 'ਤੇ ਪੱਤਿਆਂ ਦੇ ਉੱਤੇ ਜੇ ਪਲੱਤਣ ਆਉਂਦੀ ਹੈ ਜਾਂ ਕੋਈ ਕਿਸੇ ਕਿਸਮ ਦਾ ਰੋਗ ਆਉਂਦਾ, ਦਾਗ ਧੱਬੇ ਆਉਂਦੇ ਆ, ਖਾਸ ਤੌਰ 'ਤੇ ਨਸਾਰੇ ਤੋਂ ਬਾਅਦ, ਤਾਂ ਉਹ ਫਸਲ ਦੇ ਉੱਤੇ ਫੋਟੋਸਿੰਥੇਟਸ ਦੇ ਵਿੱਚ ਜਿਹੜਾ ਮੌਕੇ 'ਤੇ ਮਿਲਣੇ ਹੁੰਦੇ ਫਸਲ ਨੂੰ, ਉਹ 'ਤੇ ਕਾਫੀ ਪ੍ਰਭਾਵ ਪਾਉਂਦੇ ਆ, ਉਹ ਦਾਣੇ ਦਾ ਵਜਨ ਵੀ ਘਟਾ ਸਕਦਾ। ਅਤੇ ਨਿਊਟਰੀਐਂਟ ਸਪਰੇਅ ਜਿਹੜੀ ਆਪਾਂ NPK ਕਰਦੇ ਹਾਂ, ਇਹ ਗੱਲ ਜਿਹੜੀ ਹੈਗੀ ਹੈ ਬੜਾ ਵੱਡਾ ਰੋਲ ਨਿਭਾਉਂਦੀ ਕਿ ਆਪਾਂ ਮੌਕੇ ਦੇ ਉੱਤੇ ਜਿਹੜਾ ਆਪਾਂ ਗੋਭ ਸਮੇਂ, ਨਸਾਰੇ ਤੋਂ ਪਹਿਲਾਂ ਅਤੇ ਬੂਰ ਪੈਣ ਸਮੇਂ ਜਾਂ ਦੋਧਾ ਬਣਨ ਸਮੇਂ ਜਿਹੜੀ NPK spray ਕਰਦੇ ਹਾਂ। ਇਸੇ ਗੱਲ 'ਤੇ ਜਿਹੜਾ ਇਹ ਚਾਰ ਪੰਜ ਤੱਤ ਆਪਾਂ ਬੈਲੈਂਸ ਦੇ ਵਿੱਚ ਦੇਵਾਂਗੇ ਅਤੇ ਪਾਣੀ ਦੀ ਮੈਨੇਜਮੈਂਟ ਸਹੀ ਰੱਖਾਂਗੇ ਅਤੇ ਬਿਮਾਰੀ ਫਸਲ ਦੇ ਵਿੱਚ ਦਾਗ ਧੱਬੇ ਪਲੱਤਣ ਨਹੀਂ ਆਊਗੀ ਅਤੇ ਮੌਕੇ 'ਤੇ ਜਿਹੜੀ ਜ਼ਰੂਰਤ ਅਨੁਸਾਰ ਉੱਚ ਤਾਪਮਾਨ ਤੋਂ ਬਚਾਉਣ ਵਾਸਤੇ ਅਤੇ ਗ੍ਰੇਨ ਫਿਲਿੰਗ ਟਾਈਮ ਵਧਾਉਣ ਵਾਸਤੇ ਜਿਹੜੇ NPK ਦੀ ਸਪਰੇਅ ਕਰਾਂਗੇ, ਜਿਹੜਾ ਸਿਫਾਰਸ਼ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਪੋਟਾਸ਼ੀਅਮ ਨਾਈਟ੍ਰੇਟ, ਤਾਂ ਆਪਣਾ ਦਾਣੇ ਦਾ ਵਜਨ ਚੰਗਾ ਰਹੂਗਾ ਅਤੇ ਝਾੜ ਦਾ ਫਰਕ ਆਉਣਾ ਸੁਭਾਵਿਕ ਹੈ। ਉਹੀ ਕਿਸਮਾਂ ਜਿਹੜੀਆਂ ਇੱਕੋ ਜਿਹੇ ਖੇਤ 'ਚ ਜਿੱਥੇ ਲੱਗੀ ਹੋਊਗੀ ਸੇਮ ਕਿਸਮ, ਜਿੱਥੇ ਆਪਾਂ ਮੈਨੇਜਮੈਂਟ ਸਹੀ ਤੱਤ ਸਹੀ ਸਮੇਂ ਸਪਰੇਅ ਦਿੱਤੀ ਹੈ, ਛੋਟੇ ਤੱਤ ਖਾਸ ਤੌਰ 'ਤੇ ਮੈਂਗਨੀਜ਼, ਜ਼ਿੰਕ, ਅਤੇ ਜਿਹੜੇ ਗੋਭ ਸਮੇਂ ਜਾਂ ਬੂਰ ਪੈਣ ਸਮੇਂ ਜੋ ਆਪਾਂ NPK ਵਗੈਰਾ ਜਾਂ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਸਪਰੇਅ ਕੀਤੀ ਹੈ, ਮਤਲਬ ਲੰਬਾ ਸਮਾਂ ਗਰੀਨਰੀ ਖੇਤ 'ਚ ਬਰਕਰਾਰ ਰੱਖੀ ਆ, ਉਹਨੂੰ ਪਾਣੀ ਦੀ ਸਟਰੈਸ ਨਹੀਂ ਆਉਣ ਦਿੱਤੀ, ਤਾਂ ਤੁਹਾਡੇ ਝਾੜ ਦਾ ਜਿੱਥੇ ਆਪਾਂ ਥੋੜ੍ਹੀ ਬਹੁਤੀ ਜਿੱਥੇ ਅਣਗਹਿਲੀ ਰਹੀ ਜਾਂ ਆਪਾਂ ਸਪਰੇਅ ਵਗੈਰਾ ਨਹੀਂ ਕੀਤੀ ਜਾਂ ਤੱਤਾਂ ਦੀ ਘਾਟ ਰਹੀ, ਖਾਸ ਤੌਰ 'ਤੇ ਮੈਂਗਨੀਜ਼ ਜ਼ਿੰਕ ਦੀ, ਉੱਥੋਂ ਨਾਲੋਂ ਦਾਣੇ ਦਾ ਵਜਨ ਦਾ ਫਰਕ ਰਹੂਗਾ ਅਤੇ ਝਾੜ ਦਾ ਫਰਕ ਰਹੂਗਾ। ਇਸੇ ਕਰਕੇ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ, ਇਹਦੇ ਵਿੱਚ ਆਪਣਾ ਸਿਰਫ ਮੈਨੇਜਮੈਂਟ ਹੀ ਹੁੰਦੀ ਹੈ, ਕੋਈ ਖਰਚਾ ਵਾਧੂ ਨਹੀਂ ਹੁੰਦਾ ਗਾ। ਇਹ ਮੈਂ ਜਾਣਕਾਰੀ ਤਾਂ ਸਾਂਝੀ ਕਰਦਾ ਰਹਿੰਦਾ ਕਿ ਤੁਸੀਂ ਐਡ ਔਨ ਕਰਦੇ ਰਹੋ ਅਤੇ ਅਪਡੇਟ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੇਰੇ।